ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅੱਜ ਦਿੱਲੀ ਵਾਸੀਆਂ ਨੂੰ ਇਸ ਗੱਲ ਦਾ ਪਤਾ ਹੈ ਕਿ ਪੰਜ ਫਰਵਰੀ ਨੂੰ ਦਿੱਲੀ ਅਸੈਂਬਲੀ ਦੀ ਹੋਣ ਵਾਲੀ ਚੋਣ ਵਿੱਚ ਕੱਲ੍ਹ ਤੁਸੀਂ ਸਾਰਿਆਂ ਨੇ ਆਪਣੀ ਵੋਟ ਦਾ ਇਸਤੇਮਾਲ ਕਰਨਾ। ਮੈਂ ਕਿਸੇ ਖਾਸ ਪਾਰਟੀ ਵਾਸਤੇ ਜਾਂ ਕਿਸੇ ਬੰਦੇ ਵਾਸਤੇ ਇਹ ਅਪੀਲ ਕਰਨ ਨਹੀਂ ਜਾ ਰਿਹਾ। ਮੇਰੀ ਅਪੀਲ ਸਮੁੱਚੇ ਸਿੱਖ ਜਗਤ ਨੂੰ ਹੈ ਜਿਹੜੇ ਰਜੌਰੀ ਗਾਰਡਨ 'ਚ ਆਪਣੀ ਵੋਟ ਦੀ ਵਰਤੋਂ ਕਰਦੇ ਨੇ। ਮੈਂ ਅੱਗੇ ਵੀ ਇੱਕ ਵਾਰ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਕਿ ਜਿਹੜਾ ਬੀਜੇਪੀ ਨੇ ਮਨਜਿੰਦਰ ਸਿੰਘ ਸਰਸੇ ਵਰਗਾ ਅਹਿਸਾਨ ਫਰਮੋਸ਼, ਅਕ੍ਰਿਤਘਣ, ਗੁਰੂ ਪੰਥ ਨੂੰ ਧੋਖਾ ਦੇਣ ਵਾਲਾ, ਸਿੱਖੀ ਤੋਂ ਕੋਸਾਂ ਦੂਰ, ਗੁਰਦੁਆਰਿਆਂ ਨੂੰ ਤਬਾਹੀ ਕਰਨ ਵਾਲਾ, ਸਕੂਲਾਂ ਕਾਲਜਾਂ ਦੀ ਤਬਾਹੀ ਕਰਨ ਵਾਲਾ ਬੰਦਾ ਸਾਧ ਸੰਗਤ ਜੀ ਤੁਹਾਡੇ ਇਲਾਕੇ 'ਚ ਖੜ੍ਹਾ ਹੈ, ਜਿਹਦਾ ਚੋਣ ਨਿਸ਼ਾਨ ਕਮਲ ਦਾ ਫੁੱਲ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਧ ਸੰਗਤ, ਇਸ ਬੰਦੇ ਨੂੰ ਭਾਵੇਂ ਉਹ ਹਿੰਦੂ ਹੈ, ਭਾਵੇਂ ਸਿੱਖ ਹੈ ਤੇ ਭਾਵੇਂ ਮੁਸਲਮਾਨ ਹੈ, ਕੋਈ ਵੀ ਵੋਟ ਪਾਉਣ ਵਾਲਾ ਇਸ ਬੰਦੇ ਨੂੰ ਵੋਟ ਬਿਲਕੁਲ ਨਾ ਪਾਵੇ। ਤੁਹਾਡੇ ਤਲਕਾਤ ਠੀਕ ਹਨ ਜਾਂ ਨਹੀਂ ਹਨ, ਪਰ ਹਰ ਉਹ ਬੰਦਾ ਜਿਸ ਤੇ ਤੁਸੀਂ ਬੜੀ ਨੁਕਤਾਚੀਨੀ ਕਰ ਸਕਦੇ ਹੋ, ਉਸ ਬੰਦੇ ਉਹ ਬੰਦਾ ਇਸ ਨਾਲੋਂ ਹਜ਼ਾਰ ਦਰਜੇ ਵਧੀਆ ਬੰਦਾ ਹੋਏਗਾ। ਔਰ ਸਭ ਤੋਂ ਵੱਡੀ ਗੱਲ, ਅੱਜ ਸੰਸਾਰ ਭਰ ਦੇ ਸਿੱਖਾਂ ਦੀਆਂ ਨਜ਼ਰਾਂ ਇਸ ਸੀਟ ਤੇ ਹਨ ਕਿ ਦਿੱਲੀ ਦਾ ਸਿੱਖ ਇਸ ਨੂੰ ਵੋਟ ਪਾਉਂਦਾ ਕਿ ਪੂਰੀ ਤਰ੍ਹਾਂ ਨਕਾਰਦਾ ਹੈ। ਉਹ ਤਾਂ ਕਹਿੰਦੇ ਨੇ ਜਿਹੜੇ ਪੰਜ ਪਰਸੈਂਟ ਹੀ ਸਿੱਖ ਪਾਉਣਗੇ, ਉਹ ਸਾਡੇ ਵਾਸਤੇ ਬੜੀ ਬੇਇੱਜ਼ਤੀ ਦੀ ਗੱਲ ਹੋਈ। ਮੈਂ ਸੁਣ ਰਿਹਾ ਸਾਂ ਬਈ ਕਈ ਕਹਿ ਰਹੇ ਜੀ ਸਾਡੀ ਪੱਗ ਦਾ ਖਿਆਲ ਰੱਖ ਲਓ, ਸਿੱਖ ਦੀ ਪੱਗ ਦਾ ਖਿਆਲ ਰੱਖ ਲਓ। ਮੈਂ ਪੁੱਛਣਾ ਚਾਹੁੰਦਾ, ਪਿਛਲੀਆਂ ਗੱਲਾਂ ਤੇ ਜਾਣ ਦਿਓ, ਮੌਜੂਦਾ ਦੌਰ ਦੇ ਵਿੱਚ ਕਿਸੇ ਨੇ ਕੇ ਪੀ ਐਸ ਗਿੱਲ ਦਾ ਪੱਗ ਧਿਆਨ ਕੀਤਾ? ਉਸ ਨੂੰ ਕਿਸ ਤਰ੍ਹਾਂ ਸਿੱਖ ਨਜ਼ਰ ਨਾਲ ਵੇਖਦਾ, ਕਿਹੜੀਆਂ ਨਜ਼ਰਾਂ ਨਾਲ ਵੇਖਦਾ, ਤੁਹਾਨੂੰ ਪਤਾ ਨਹੀਂ। ਇਹ ਗੱਲ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਹਿ ਸਕਦਾ ਕਿ ਕੇ ਪੀ ਐਸ ਗਿੱਲ ਤੇ ਦੇ ਮੁਕਾਬਲੇ ਦੁੱਧ ਪੀਂਦਾ ਬੱਚਾ ਹੈ, ਜੋ ਇਸਨੇ ਜ਼ੁਲਮ ਕੀਤੇ ਨੇ, ਜੋ ਇਸਨੇ ਤਬਾਹੀਆਂ ਲਿਆਂਦੀਆਂ। ਕੋਈ ਇਹਦਾ ਜਿਹੜਾ ਪੁਰਾਣਾ ਮੁੱਖ ਮੰਤਰੀ ਸੀ, ਉਹ ਵੀ ਇਹਦੇ ਨਾਲ, ਲੋਕੀ ਉਹਦੇ ਨਾਲ ਵੀ ਇਸ ਦੀ ਤੁਲਨਾ ਕਰਦੇ ਨੇ। ਮੈਂ ਬਹੁਤਾ ਨਹੀਂ ਕਹਿਣਾ ਕਿਉਂਕਿ ਸਾਰੀ ਰਜੌਰੀ ਦੀ ਗਾਰਡਨ ਦੀ ਸਿੱਖ ਸੰਗਤ ਪੜ੍ਹੀ ਲਿਖੀ ਹੈ, ਪੜ੍ਹੀ ਲਿਖੀ ਹੈ, ਉਹ ਸਮਝਦੀ ਹੈ, ਪਰ ਸਿਰੇ ਇਹ ਜਿਹੜਾ ਡਰ ਦਿੰਦਾ ਲੋਕਾਂ ਨੂੰ, ਜਿਵੇਂ ਐਤਵਾਰ ਨੂੰ ਅਸੀਂ ਫੰਕਸ਼ਨ ਕੀਤਾ ਲੋਕਾਂ ਨੂੰ ਜਾਗਰੂਕ ਕਰਾਉਣ ਲਈ ਵੀ ਸਰਸੇ ਦੇ ਖਿਲਾਫ ਵੋਟਾਂ ਪਾਵੋ, ਤਾਂ ਹੱਦ ਹੋ ਗਈ। ਇੱਕ ਗੁਰਸਿੱਖ ਆਦਮੀ ਜਿਹਦਾ ਉਹ ਬੈਂਕਟ ਹਾਲ ਸੀ, ਕਹਿੰਦਾ ਜੀ ਮੈਨੂੰ ਸਰਸੇ ਦੇ ਸੁਨੇਹੇ ਆ ਗਏ, ਮੈਨੂੰ ਡਰਾਵੇ ਆ ਗਏ। ਮੈਂ ਕਿਹਾ ਯਾਰ, ਅਸੀਂ ਹਾਲੇ ਜਿੰਦੇ ਬੈਠੇ ਹਾਂ, ਕੋਈ ਚੂੜੀਆਂ ਵੀ ਨਹੀਂ ਪਾਈਆਂ ਹੋਈਆਂ, ਅਸੀਂ ਵੇਖਾਂਗੇ ਤੇ ਸਹੀ ਉਸ ਦਿਨ ਆਉਣ ਵਾਲਾ ਕਿਹੜਾ ਹੈਗਾ ਸ਼ਖਸ, ਕਿਹਨੇ ਮਾਂ ਦਾ ਦੁੱਧ ਪੀਤਾ ਹੈ। ਪਰ ਇਸ ਨੇ ਡਰਾਵੇ ਦੇਣ ਦੀ ਕੋਈ ਕਸਰ ਨਹੀਂ ਛੱਡੀ। ਜਿਹੜੀ ਆਪਣੀ ਸੰਗਤ ਨੂੰ ਡਰਾਵਾ ਦਿੰਦਾ ਹੈ, ਜਿਹੜਾ ਆਪਣੇ ਹਲਕੇ ਦੇ ਵੋਟਰਾਂ ਨੂੰ ਡਰਾਵਾ ਦਿੰਦਾ ਹੈ, ਉਹ ਤੁਹਾਡੀ ਵੋਟ ਦਾ ਕਿਵੇਂ ਹੱਕਦਾਰ ਹੋ ਗਿਆ? ਮੈਂ ਲੰਬਾ ਨਹੀਂ ਜਾਂਦਾ, ਇਹ ਬੇਨਤੀ ਕਰਦਾ ਹੱਥ ਜੋੜ ਕੇ, ਇਸ ਇਹ ਜੇ ਜਿਹੜੇ ਹੈਗੇ ਟੁੱਕੜ ਬੋਝ, ਗੁਰੂ ਘਰ ਨੂੰ ਵੇਚਣ ਵਾਲੇ, ਗੁਰੂ ਘਰ ਨੂੰ ਬਦਨਾਮ ਕਰਨ ਵਾਲੇ, ਇਹਨਾਂ ਕੋਲੋਂ ਬਚੋ, ਆਪਣੇ ਪਰਿਵਾਰਾਂ ਨੂੰ ਦੂਰ ਰੱਖੋ, ਆਪਣੇ ਬੱਚਿਆਂ ਨੂੰ ਦੂਰ ਰੱਖੋ ਤੇ ਇਸ ਨੂੰ ਐਸੀ ਹਾਰ ਦਿਓ ਕਿ ਮੁੜ ਕੇ ਇਹੋ ਜਿਹਾ ਸਿੱਖ ਕੋਈ ਖੜਾ ਹੋਣ ਦੀ ਹਿੰਮਤ ਨਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।